ਸੁਖਾਲੀ ਕੋਈ ਵੀ ਨਹੀਂ ਜੀ, ਸਹੀ ਦੱਸੀਏ ਤਾਂ ਉੱਥੇ ਵੀ ਸਟਰਗਲ ਆ, ਇੱਥੇ ਵੀ ਸਟਰਗਲ ਆ। ਇੱਥੇ ਵੀ ਮੈਂ ਬਾਰਾਂ ਘੰਟਿਆਂ ਦੀ ਸ਼ਿਫਟ ਲਾਉਣਾ ਤੇ ਉੱਥੇ ਵੀ ਮੈਂ ਬਾਰਾਂ ਘੰਟਿਆਂ ਦੀ ਸ਼ਿਫਟ ਲਾਉਂਦਾ ਸੀ। ਬਸ ਫਰਕ ਇੰਨਾ ਕੁ ਹੈ ਜੀ, ਉੱਥੇ ਤੁਸੀਂ ਇਕੱਲੇ ਜੇ ਰਹਿ ਜਾਂਦੇ ਹੋ, ਇੱਥੇ ਤੁਹਾਡੀ ਫੈਮਿਲੀ ਸਾਰਾ ਤੁਹਾਡੇ ਨਾਲ ਹੁੰਦੇ ਜੀ। ਤੁਸੀਂ ਇੱਕ ਵਾਰੀ ਫਿਰ ਇਸ ਪਾਸੇ ਅਸੀਂ ਫੂਡ ਲਾਈਨ ਦੇ ਵਿੱਚ ਆ ਗਏ ਜੀ। ਸਾਡਾ ਜਿਹੜਾ ਕੰਮ ਹੈ, ਤਿੰਨ ਫਰੈਂਚਾਈਜ਼ੀਆਂ ਸਾਡੇ ਕੋਲੇ, ਪਿਓਰ ਵੈਜੀਟੇਰੀਅਨ ਫੂਡ ਹੈ ਜੀ, ਸਾਗਰ ਰਤਨਾ ਜ਼ੋਕਾ ਕੈਫੇ ਹੈ ਜੀ, ਇੱਕ ਬਸੰਤ ਆਈਸਕ੍ਰੀਮ ਹੈ। ਤੇ ਰੱਖਾਂਗੇ ਵੀ ਉਧਰੋਂ ਲਿਆ ਕੇ ਮੁੰਡੇ ਕੁੜੀਆਂ ਨੂੰ ਵੀ ਤੁਸੀਂ ਤਾਂ ਘਰੇ ਹੀ ਬੈਠਣਾ, ਉਹ ਫੇਰ ਨਹੀਂ ਰਹਿਣਗੇ ਜੀ। ਮੈਨੂੰ ਇਹ ਲੱਗਦਾ ਵੀ ਉਹ ਜਿਹੜੇ ਹੁਣ ਜਿਨ੍ਹਾਂ ਨੂੰ ਉੱਥੇ ਕੰਮ ਦੀ ਆਦਤ ਪੈ ਗਈ, ਆਪਦੇ ਪੈਸੇ ਦੀ ਆਦਤ ਪੈ ਗਈ, ਉਹ ਫਿਰ ਉਹਨਾਂ ਨੂੰ ਉਹ ਚੀਜ਼ ਦੇਣੀ ਪਊਗੀ ਆਪਾਂ ਨੂੰ। ਵੀ ਇਹ ਤਾਂ ਤੁਹਾਡੇ ਤੇ ਹੈ ਵੀ ਤੁਸੀਂ ਉੱਧਰ ਰਹਿ ਕੇ ਸਾਰਾ ਕੰਮ ਕਰਨਾ ਕਿ ਇੱਧਰ ਰਹਿ ਕੇ ਸਾਰਾ ਕੰਮ ਕਰਨਾ, ਆਪਦੇ ਘਰੇ ਰਹਿ ਕੇ ਕਰਨਾ। ਮੇਨ ਪੰਜਾਬ ਨੂੰ ਮੈਨੂੰ ਇਹ ਲੱਗਦਾ ਵੀ ਹੁਣ ਇਸ ਟਾਈਮ ਪੰਜਾਬ ਨੂੰ ਲੋੜ ਆ ਜੀ ਆਪਦੇ ਮੁੰਡੇ ਕੁੜੀਆਂ ਦੀ, ਵੀ ਪੰਜਾਬ ਨੂੰ ਸਾਂਭੋ ਇਸ ਟਾਈਮ ਆ ਕੇ। ਕੋਈ ਵੀ ਕਿਸੇ ਵੀ ਮੈਂ ਪਹਿਲਾਂ ਬਾਹਰ ਗਿਆ ਸੀ ਜੀ, ਦੋ ਹਜ਼ਾਰ ਉੱਨੀ ਦੇ ਵਿੱਚ ਗਿਆ ਸੀਗਾ ਤੇ ਦੋ ਹਜ਼ਾਰ ਬਾਈ ਦੇ ਵਿੱਚ ਮੈਂ ਰਿਟਰਨ ਆ ਗਿਆ ਸੀਗਾ। ਤਾਂ ਹੁਣ ਮੈਂ ਤਕਰੀਬਨ ਪੰਜ ਤੋਂ ਛੇ ਮਹੀਨਿਆਂ ਤੋਂ ਬਿਜ਼ਨਸ ਸਟਾਰਟ ਕੀਤਾ ਹੋਇਆ, ਪਾਰਟਨਰਸ਼ਿਪ 'ਤੇ ਸਟਾਰਟ ਕੀਤਾ ਹੋਇਆ। ਤਾਂ ਮੇਨ ਰੀਜ਼ਨ ਤਾਂ ਜੇ ਮੈਂ ਦੱਸਾਂ ਤਾਂ ਜੀ ਮੇਰੇ ਮਾਤਾ ਪਿਤਾ ਥੋੜ੍ਹੇ ਬਜ਼ੁਰਗ ਨੇ, ਤਾਂ ਉਹਨਾਂ ਦਾ ਜਿਹੜਾ ਬਿਮਾਰ ਰਹਿਣ ਲੱਗ ਪਏ ਸੀ ਮੇਰੇ ਤੋਂ ਪਿੱਛੋਂ, ਡਿਪਰੈਸ਼ਨ ਮੇਨ ਆ ਗਿਆ ਸੀ ਉਹਨਾਂ ਨੂੰ, ਤਾਂ ਉਹਦੇ ਕਰਕੇ ਮੇਰਾ ਮੇਨ ਰੀਜ਼ਨ ਤਾਂ ਇਹੀ ਸੀ ਆਉਣ ਦਾ ਜੀ। ਤਾਂ ਬਾਕੀ ਹੋਰ ਵੀ ਰੀਜ਼ਨ ਹੋ ਜਾਂਦੇ ਜੀ, ਜਿਵੇਂ ਮੇਰਾ ਕਹਿ ਲਈਏ ਵੀ ਕੰਮ ਦੇ ਵਿੱਚ ਵੀ ਉੱਥੇ ਸੈਟਿੰਗ ਨਹੀਂ ਆਈ ਜ਼ਿਆਦਾ, ਸਾਲ ਡੇਢ ਸਾਲ ਮੈਨੂੰ ਵਿਹਲਾ ਵੀ ਬਹਿਣਾ ਪਿਆ ਉੱਥੇ ਜੀ, ਵਰਕ ਪਰਮਿਟ ਰਿਫਿਊਜ਼ ਹੋ ਗਿਆ, ਕੋਵਿਡ ਆ ਗਿਆ ਇੱਕ ਉਦੋਂ, ਖਰਚੇ ਵੀ ਹੋਏ ਜੀ। ਤਾਂ ਘਰਦਿਆਂ ਦਾ ਵੀ ਇਹ ਡਿਸੀਜਨ ਸੀ ਵੀ ਤੂੰ ਆ ਜਾ ਹੁਣ, ਤੂੰ ਨਾ ਰਹੇ ਉੱਥੇ। ਯਾਰ ਉੱਨੀ ਦਸੰਬਰ ਦੇ ਵਿੱਚ ਗਿਆ ਸੀਗਾ ਜੀ, ਉਨੱਤੀ ਦਸੰਬਰ ਦੀ ਮੇਰੀ ਫਲਾਈਟ ਸੀਗੀ ਜੀ। ਤਾਂ ਮੈਂ ਸਪਾਊਸ ਵੀਜ਼ੇ 'ਤੇ ਗਿਆ ਸੀ, ਮੇਰੀ ਵਾਈਫ ਪਹਿਲਾਂ ਗਏ ਹੋਏ ਸੀਗੇ, ਉਹ ਸਤੰਬਰ 'ਚ ਗਏ ਸੀਗੇ। ਸ਼ਿਫਟ ਹੋ ਗਿਆ, ਵਿਨੀਪੈਗ ਸ਼ਿਫਟ ਹੋ ਗਿਆ, ਮੇਰਾ ਕਜ਼ਨ ਰਹਿੰਦਾ ਸੀ, ਮਾਮਾ ਜੀ ਦਾ ਬੇਟਾ ਜੀ, ਉਹਨਾਂ ਕੋਲੇ ਚਲਾ ਗਿਆ ਸੀ ਮੈਂ। ਉੱਥੇ ਹੀ ਫਿਰ ਮੈਂ ਸਟਾਰਟ ਜਿਹੜਾ ਕੀਤਾ ਕੰਮ ਦਾ ਇਹ ਸੀਗਾ ਵੀ ਪਹਿਲਾਂ ਮੈਂ ਫੂਡ ਲਾਈਨ ਦੇ ਵਿੱਚ ਕੀਤਾ, ਪਾਪਾਇਜ਼ ਲੂਜ਼ੀਆਨਾ ਚਿਕਨ, ਉੱਥੋਂ ਹੀ ਮੇਰੀ ਪੀ ਆਰ ਦਾ ਜਿਹੜਾ ਬਣਿਆ, ਮਤਲਬ ਫਾਈਲ ਲੱਗਦੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਸੇ ਤੋਂ ਫਾਈਲ ਲੱਗੀ ਸੀ। ਫਿਰ ਉਹ ਤੋਂ ਬਾਅਦ ਮੈਂ ਇੱਕ ਗੋਰਿਆਂ ਦੀ ਕੰਪਨੀ ਸੀ ਬਾਥਰੂਮ ਦੀ, ਜਿਹੜੀ ਬਾਥਰੂਮ ਦਾ ਸਮਾਨ ਬਣਾਉਂਦੀ ਸੀਗੀ, ਉੱਥੇ ਕੰਮ ਕੀਤਾ ਜੀ। ਫਿਰ ਮੈਂ ਲਗਾਤਾਰ ਡੇਢ ਸਾਲ ਉੱਥੇ ਕੰਮ ਕੀਤਾ। ਹਾਂਜੀ, ਮੇਰੀ ਜਿਹੜੀ ਗ੍ਰੈਜੂਏਸ਼ਨ ਆ ਉਹ ਦੋ ਹਜ਼ਾਰ ਸਤਾਰਾਂ ਦੇ ਵਿੱਚ ਕੰਪਲੀਟ ਹੋ ਗਈ ਸੀਗੀ। ਮੈਂ ਬੀ ਐਸ ਸੀ ਐਗਰੀਕਲਚਰ ਕੀਤੀ ਸੀ। ਤਾਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੇਰਾ ਵਿਆਹ ਹੋ ਗਿਆ ਸੀ ਜੀ। ਤਾਂ ਉਹ ਤੋਂ ਬਾਅਦ ਕਹਿ ਮੰਨੋ ਵੀ ਇੱਕ ਤਾਂ ਜਿਹੜਾ ਮੇਰਾ ਫਰੈਂਡ ਸਰਕਲ ਸੀ ਉਹ ਸਾਰਾ ਬਾਹਰ ਚਲਾ ਗਿਆ ਸੀ, ਜਿਹੜਾ ਜੋ ਵੀ ਮੇਰੇ ਨਾਲ ਗ੍ਰੈਜੂਏਸ਼ਨ ਦੇ ਵਿੱਚ ਸੀ ਜਾਂ ਮੇਰਾ ਵੈਸੇ ਵੀ ਸਰਕਲ ਸੀਗਾ ਬਾਹਰ ਚਲਾ ਗਿਆ। ਅਤੇ ਇੱਕ ਕਹਿ ਲਓ ਵੀ ਜਿਵੇਂ ਆਪਾਂ ਇੱਥੇ ਸਾਰੇ ਦਰਮਿਆਨੇ ਘਰਾਂ ਦੇ ਮੁੰਡੇ ਆਪਣੇ ਪੰਜਾਬ ਦੇ ਵਿੱਚ ਨੋਰਮਲੀ, ਤਾਂ ਇੱਕ ਬਾਹਲੀ ਵੱਡੀ ਪੂੰਜੀ ਇਹ ਨਹੀਂ ਸੀ ਵੀ ਉਦੋਂ ਕੋਈ ਆਪ ਤਾਂ ਇਕੱਲੇ ਦਾ ਆਪਦੇ ਦਮ 'ਤੇ ਕੰਮ ਸਟਾਰਟ ਕਰ ਲਈ। ਜੋਬਸ ਕੀਤੀਆਂ ਮੈਂ ਇੱਕ ਦੋ ਪ੍ਰਾਈਵੇਟ, ਪਰ ਉਹਦੇ ਵਿੱਚ ਕੋਈ ਏਡਾ ਜ਼ਿਆਦਾ ਸਕੋਪ ਹੈ ਨਹੀਂ ਸੀ, ਸੈਲਰੀ ਵੀ ਉਨੀ ਨਹੀਂ ਸੀ ਅਤੇ ਪਰ ਭਕਾਈ ਬਹੁਤ ਜ਼ਿਆਦਾ ਸੀ। ਤਾਂ ਉਹ ਤੋਂ ਬਾਅਦ ਫਿਰ ਮੈਂ ਡਿਸੀਜਨ ਇਹੀ ਲਿਆ ਸੀ ਵੀ ਚਲੋ ਬਾਕੀ ਜਾਂਦੇ ਆ, ਕੁਛ ਨਾ ਕੁਛ ਫਾਇਦਾ ਹੀ ਚੰਗਾ ਹੀ ਹੋ ਜਿਹੜਾ ਜਾ ਰਹੇ ਆ। ਮੇਨ ਰੀਜ਼ਨ ਇਹੀ ਸੀਗਾ ਜੀ ਜਾਣ ਦਾ ਵੀ ਮੇਰਾ ਫਰੈਂਡ ਸਰਕਲ ਸਾਰਾ ਉਧਰ ਚਲਾ ਗਿਆ ਸੀਗਾ, ਫਿਰ ਮੈਂ ਵੀ ਇਹੀ ਡਿਸੀਜਨ ਲੈ ਲਿਆ ਸੀ। ਜਦੋਂ ਪਹਿਲੇ ਦਿਨ ਜਾ ਕੇ ਉੱਥੇ ਐਂਟਰ ਹੋਏ ਤਾਂ ਉਦੋਂ ਹੀ ਮਤਲਬ ਕਹਿ ਲਓ ਵੀ ਪੰਜਾਬ ਦੀ ਤਾਂ ਖੁਸ਼ ਜਿਵੇਂ ਕਹਿੰਦੇ ਪੈਂਦੀ ਸੀਗੀ, ਤੇ ਉਹ ਹਮੇਸ਼ਾ ਹੀ ਰਹਿੰਦੀ ਹੈ ਜੀ। ਘਰਦਿਆਂ ਦਾ ਆਪਦਾ ਮਗਰ ਜਿਹੜਾ ਕੋਈ ਕੰਮਕਾਰ ਹੈ ਉਹਦਾ ਵੀ, ਪੰਜਾਬ ਦਾ ਮੇਨ, ਕਿਉਂਕਿ ਉਹ ਤੋਂ ਬਾਅਦ ਆਪਣਾ ਕਿਸਾਨ ਧਰਨੇ ਵੀ ਲੱਗੇ, ਬਹੁਤ ਕੁਛ ਹੋਇਆ ਪੰਜਾਬ 'ਚ ਸਾਡੇ ਤੋਂ ਬਾਅਦ, ਕੋਵਿਡ ਵੀ ਆਇਆ, ਤਾਂ ਉਦੋਂ ਇੱਥੋਂ ਉੱਥੇ ਬੈਠਣ ਨੂੰ ਜ਼ਿਆਦਾ ਫਿਕਰ ਆਉਂਦਾ ਪੰਜਾਬ ਦਾ ਜੀ, ਵੀ ਪਤਾ ਨਹੀਂ ਪੰਜਾਬ ਦੇ ਵਿੱਚ ਕੀ ਹੋਈ ਜਾਂਦਾ ਕੀ ਨਹੀਂ ਹੋਈ ਜਾਂਦਾ।
ਸੁਖਾਲੀ ਕੋਈ ਵੀ ਨਹੀਂ ਜੀ, ਸਹੀ ਦੱਸੀਏ ਤਾਂ ਉੱਥੇ ਵੀ ਸਟਰਗਲ ਆ, ਇੱਥੇ ਵੀ ਸਟਰਗਲ ਆ। ਇੱਥੇ ਵੀ ਮੈਂ ਬਾਰਾਂ ਘੰਟਿਆਂ ਦੀ ਸ਼ਿਫਟ ਲਾਉਣਾ ਤੇ ਉੱਥੇ ਵੀ ਮੈਂ ਬਾਰਾਂ ਘੰਟਿਆਂ ਦੀ ਸ਼ਿਫਟ ਲਾਉਂਦਾ ਸੀ। ਬਸ ਫਰਕ ਇੰਨਾ ਕੁ ਹੈ ਜੀ, ਉੱਥੇ ਤੁਸੀਂ ਇਕੱਲੇ ਜੇ ਰਹਿ ਜਾਂਦੇ ਹੋ, ਇੱਥੇ ਤੁਹਾਡੀ ਫੈਮਿਲੀ ਸਾਰਾ ਤੁਹਾਡੇ ਨਾਲ ਹੁੰਦੇ। ਜੇ ਤੁਸੀਂ ਮੰਨ ਲਓ ਕਿਤੇ ਡਾਊਨ ਵੀ ਫੀਲ ਕਰਦੇ ਹੋ, ਤੁਹਾਡੀ ਫੈਮਿਲੀ ਸਾਰੀ ਤੁਹਾਡੇ ਕੋਲੇ ਆ, ਭੈਣ ਭਰਾ ਤੁਹਾਡੇ ਨਾਲ ਹੁੰਦੇ ਇੱਥੇ। ਬਾਕੀ ਮੰਨ ਕੇ ਚੱਲੋ ਵੀ ਇੱਥੇ ਥੋੜ੍ਹੀਆਂ ਜਿਹੀਆਂ ਸਹੂਲਤਾਂ ਕਹਿ ਲਈਏ ਵੀ ਆਪਾਂ ਨੂੰ ਹੁੰਦੀਆਂ ਪਹਿਲਾਂ ਹੀ ਆਪਦੇ ਘਰ, ਆਪਣੇ ਘਰਦਿਆਂ ਵੱਲੋਂ, ਘਰ ਆਪਣਾ ਆਪਦਾ ਹੁੰਦਾ। ਬਾਕੀ ਕੋਈ ਗੱਡੀ ਆ ਉਹ ਪਹਿਲਾਂ ਹੁੰਦੀ ਹੈ ਘਰੇ, ਕਦੀ ਤਾਂ ਹਰੇਕ ਘਰੇ ਹੁੰਦੀ ਆ ਅੱਜ ਕੱਲ੍ਹ। ਤਾਂ ਉੱਥੇ ਤੁਹਾਨੂੰ ਮੰਨ ਕੇ ਚੱਲੋ ਵੀ ਪਹਿਲੇ ਦਿਨ ਤੋਂ ਹੀ ਸਾਰਾ ਸਟਰਗਲ ਤੁਹਾਡਾ ਆਪਦੇ ਸਿਰ 'ਤੇ ਹੈ। ਤੁਸੀਂ ਘਰ ਵੀ ਖੁਦ ਬਣਾਉਣਾ, ਗੱਡੀ ਵੀ ਖੁਦ ਬਣਾਉਣੀ ਹੈ। ਇਹਨਾਂ ਚੀਜ਼ਾਂ ਦਾ ਥੋੜ੍ਹਾ ਜਿਹਾ ਫਰਕ ਰਹਿੰਦਾ ਜੀ, ਪਰ ਸਟਰਗਲ ਦੋਵੇਂ ਜਗ੍ਹਾ 'ਤੇ ਹੀ ਹੈ, ਇੱਥੇ ਵੀ ਉਨਾ ਹੀ ਹੈ ਅਤੇ ਉੱਥੇ ਵੀ ਉਨਾ ਹੀ ਹੈ ਜੀ। ਇਹ ਤੁਹਾਡੇ 'ਤੇ ਵੀ ਤੁਸੀਂ ਕਿੱਥੇ ਕਰਨਾ। ਇੱਕ ਤਾਂ ਜਿਵੇਂ ਮੈਂ ਦੱਸਿਆ, ਮੇਰੇ ਮਾਂ ਪਿਓ ਬਹੁਤ ਬਿਮਾਰ ਰਹਿਣ ਲੱਗ ਪਏ ਸੀ। ਜਦੋਂ ਮੈਂ ਇੱਥੇ ਉਹਨਾਂ ਦੇ ਕੋਲੇ ਆ ਗਿਆ, ਅੱਧੇ ਤਾਂ ਉਹ ਵੈਸੇ ਹੀ ਠੀਕ ਹੋ ਗਏ। ਚਲੋ ਜਿਹੜੀ ਚੀਜ਼ ਜਿਹੜਾ ਘਾਟਾ ਪੈ ਗਿਆ ਉਹ ਤਾਂ ਨਹੀਂ ਸਹੀ ਹੋਣਾ, ਜੇ ਉਹ ਡਿਪਰੈਸ਼ਨ 'ਚ ਜਾ ਵੜੇ, ਸ਼ਾਇਦ ਜੇ ਮੈਂ ਨਾ ਜਾਂਦਾ ਸ਼ਾਇਦ ਉਹ ਜਾਂਦਾ ਹੀ ਨਾ ਡਿਪਰੈਸ਼ਨ 'ਚ। ਉਹ ਤਾਂ ਜਿਹੜੀ ਚੀਜ਼ ਪੂਰੀ ਨਹੀਂ ਮੈਂ ਕਰ ਸਕਦਾ, ਪਰ ਵੈਸੇ ਉਹਨਾਂ ਦੀ ਜਿਵੇਂ ਖੁਸ਼ ਰਹਿਣ ਲੱਗ ਪਏ ਜਦੋਂ ਮੈਂ ਆਇਆ। ਕੰਮਕਾਰ ਵੀ ਚਲੋ ਚਲਾ ਲਿਆ ਆਹ ਮੈਂ, ਹਜੇ ਇਹ 'ਚ ਵੀ ਸਟਰਗਲ ਹੀ ਹੈ ਵੈਸੇ ਤਾਂ, ਪਰ ਇੱਕ ਇਹ ਆ ਵੀ ਆਪਦੇ ਘਰਦਿਆਂ ਦੇ ਕੋਲ ਆ ਗਿਆ ਤੇ ਚਲੋ ਕੰਮ ਵੀ ਇੱਕ ਚੱਲ ਪਿਆ, ਪੋਜ਼ੀਟਿਵ ਆ, ਨੈਗੇਟਿਵ ਨਹੀਂ ਹੈਗੇ ਜੀ। ਵੀ ਚਲੋ ਹੌਲੀ ਹੌਲੀ ਕੰਮ ਵੀ ਵੱਧ ਜਾਊਗਾ, ਘਰ ਵੀ ਸੈਟਿੰਗ ਹੋ ਗਈ ਹੈ, ਬੈਠੇ ਆ। ਉਹਦਾ ਤਾਂ ਇਹ ਸੀਗਾ ਜੀ, ਜਦੋਂ ਉੱਧਰੋਂ ਮੈਂ ਆਇਆ ਸੀਗਾ ਤਾਂ ਜਿਵੇਂ ਮੇਰੇ ਜੀਜਾ ਜੀ ਉਹ ਸਟ੍ਰਾਬੇਰੀ ਦੀ ਫਾਰਮਿੰਗ ਕਰਦੇ ਆ ਜੀ, ਜਸਕਰਨ ਸਿੰਘ ਪਿੰਡ ਕੌਣੀ ਤੋਂ, ਤਾਂ ਉਹਨਾਂ ਤੋਂ ਬੜੇ ਇੰਸਪਾਇਰਡ ਸੀਗੇ ਵੀ ਕੁਛ ਨਾ ਕੁਛ ਐਗਰੀਕਲਚਰ ਦਾ ਹੀ ਕਰਨਾ ਜਾ ਕੇ, ਵੀ ਭਾਵੇਂ ਏ ਬੀ ਸੀ ਡੀ ਕੁਛ ਵੀ ਕਰੀਏ, ਪਰ ਇੱਕ ਵਾਰੀ ਐਗਰੀਕਲਚਰ ਦਾ ਸਟਾਰਟ ਕਰਨਾ ਜਾ ਕੇ, ਵੀ ਉਹ ਤੋਂ ਬਾਅਦ ਉਸੇ ਨੂੰ ਵਧਾਵਾਂਗੇ। ਪਰ ਜਿਵੇਂ ਥੋੜ੍ਹਾ ਜਿਹਾ ਫੈਮਿਲੀ ਮੈਂ ਦੱਸਿਆ ਵੀ ਮੇਰੇ ਜ਼ਿਆਦਾ ਬਜ਼ੁਰਗ ਨੇ, ਉਹ ਕਹਿੰਦੇ ਵੀ ਅਸੀਂ ਪਿੱਛੇ ਭਕਾਈ ਨਹੀਂ ਕਰ ਸਕਦੇ, ਤੂੰ ਇਕੱਲਾ ਰਹਿ ਜਾਏਗਾ, ਵੀ ਕੁਛ ਹੋਰ ਜਿਹਾ ਕੰਮ ਕਰ ਲਾ ਜਿਹੜਾ ਕੋਈ ਪਾਰਟਨਰਸ਼ਿਪ 'ਚ ਹੋ ਜੇ। ਅਤੇ ਉਹ ਇਸੇ ਕਰਕੇ ਫਿਰ ਮੈਂ ਇਸ ਲਾਈਨ ਦੇ ਵਿੱਚ ਆ ਗਿਆ। ਜਿਵੇਂ ਮੇਰੇ ਜੀਜਾ ਜੀ ਉਹ ਇੱਥੇ ਪਹਿਲਾਂ ਹੀ ਸ਼ਹਿਰ ਉਹਨਾਂ ਦਾ ਬਿਜ਼ਨਸ ਹੈਗਾ, ਤਾਂ ਉਹਨਾਂ ਨੇ ਇਹ ਕਹਿ ਤਾ ਸੀ ਵੀ ਚਲੋ ਆਪਾਂ ਰਲ ਮਿਲ ਕੇ ਕੰਮ ਸਟਾਰਟ ਕਰ ਲੈਂਦੇ ਹਾਂ। ਵੀ ਚਲੋ ਇੱਕ ਵਾਰੀ ਫਿਰ ਇਸ ਪਾਸੇ ਅਸੀਂ ਫੂਡ ਲਾਈਨ ਦੇ ਵਿੱਚ ਆ ਗਏ ਜੀ। ਸਾਡਾ ਜਿਹੜਾ ਕੰਮ ਹੈ, ਤਿੰਨ ਫਰੈਂਚਾਈਜ਼ੀਆਂ ਸਾਡੇ ਕੋਲੇ, ਪਿਓਰ ਵੈਜੀਟੇਰੀਅਨ ਫੂਡ ਹੈ ਜੀ, ਸਾਗਰ ਰਤਨਾ ਜ਼ੋਕਾ ਕੈਫੇ ਹੈ ਜੀ, ਇੱਕ ਬਸੰਤ ਆਈਸਕ੍ਰੀਮ ਹੈ। ਅਤੇ ਟਰਾਈ ਕਰਦੇ ਹਾਂ ਜੀ ਵੀ ਲੋਕਾਂ ਨੂੰ ਚੰਗੀ ਤੋਂ ਚੰਗੀ ਚੀਜ਼ ਪ੍ਰੋਵਾਈਡ ਕਰਾਈਏ। ਅਤੇ ਸਾਡੀ ਜਿਹੜੀ ਲੋਕੇਸ਼ਨ ਹੈ ਉਹ ਹੈਗੀ ਹੈ central plaza, Kotkapura Bathinda bypass road, Shri Muktsar Sahib ji. ਤਾਂ ਸ਼ ਸੜਕ ਦੇ ਉੱਤੇ ਬਾਈਪਾਸ ਦੇ ਉੱਤੇ ਹੀ ਹੈ ਜੀ, ਰੋਡ ਦੇ ਉੱਤੇ ਜਾਓ। ਹਾਂਜੀ, ਪਰਿਵਾਰ ਤਾਂ ਪੂਰਾ ਖੁਸ਼ ਹੈ ਜੀ। ਪਰਿਵਾਰ ਪਹਿਲਾਂ ਹੀ ਜਦੋਂ ਮੈਂ ਗਿਆ ਸੀ ਉਦੋਂ ਵੀ ਮੈਨੂੰ ਉਹ ਇੰਨੇ ਮੈਨੂੰ ਭੇਜ ਕੇ ਰਾਜੀ ਨਹੀਂ ਸੀਗੇ, ਕਹਿੰਦੇ ਸੀ ਵੀ ਨਹੀਂ ਤੂੰ ਨਾ ਜਾ, ਕਹਿੰਦੇ ਵੀ ਆਪਾਂ ਕੋਈ ਇੱਥੇ ਕੰਮ ਸਟਾਰਟ ਕਰ ਲਾਂਗੇ। ਥੋੜ੍ਹਾ ਜਿਹਾ ਉਹ ਕਹਿ ਦਈਏ ਵੀ ਉਦੋਂ ਉਮਰ ਉਹ ਜਿਹੀ ਹੁੰਦੀ ਹੈ ਜੀ, ਆਪਾਂ ਘਰਦਿਆਂ ਦੀ ਘੱਟ ਸੁਣਦੇ, ਜਿਹੜੇ ਨਾਲ ਦੇ ਹੁੰਦੇ ਯਾਰ ਬੇਲੀ ਉਹਨਾਂ ਦੇ ਆਪਾਂ ਨੂੰ ਜ਼ਿਆਦਾ ਲੱਗਦਾ ਵੀ ਇਹ ਸਹੀ ਹੈ, ਤਾਂ ਉਸ ਇੱਕ ਵਹਾਅ 'ਚ ਆ ਗਏ ਕਹਿ ਲਓ। ਉਸ ਤੋਂ ਬਾਅਦ ਜਦੋਂ ਵਾਪਸ ਆ ਗਏ, ਘਰ ਦੇ ਵੀ ਖੁਸ਼ ਹੈ ਜੀ, ਕਹਿੰਦੇ ਕੰਮ ਕਾਰ ਕਰੋ, ਕੋਈ ਵੀ ਕਰੋ, ਘਾਟਾ ਵਾਧਾ ਅਸੀਂ ਤੁਹਾਡੇ ਨਾਲ। ਅਤੇ ਵੈਸੇ ਘਰਦਿਆਂ ਨੇ ਉੱਧਰ ਵੀ ਬਹੁਤ ਸਪੋਰਟ ਕੀਤਾ ਜੀ, ਜਦੋਂ ਕੰਮ ਬੰਦ ਸੀਗਾ ਇੱਥੋਂ ਵੀ ਪੈਸੇ ਭੇਜੇ, ਜਿਵੇਂ ਵੀ ਭੇਜ ਸਕਦੇ ਸੀ ਭੇਜੇ, ਪਰ ਅਤੇ ਹੁਣ ਵੀ ਪੂਰਾ ਸਪੋਰਟ ਕਰੀ ਜਾਂਦੇ ਆ। ਕੰਮ 'ਚ ਵੀ ਉਹਨਾਂ ਨੂੰ ਪਤਾ ਵੀ ਮਿਹਨਤ ਕਰੀ ਜਾਂਦੇ ਆ, ਚਲੋ ਥੋੜ੍ਹੀ ਬਹੁਤੀ ਹੁੰਦੀ ਰਹਿੰਦੀ ਹੈ ਕੰਮਾਂ ਦੇ ਵਿੱਚ ਮਾੜਾ ਮੋਟਾ, ਪਰ ਸਹੀ ਲਾਈਨ 'ਤੇ ਹੈ ਜੀ, ਪ੍ਰੋਗਰੈਸ ਦੇ ਲਾਈਨ 'ਤੇ ਹੈ, ਖੁਸ਼ ਹੈ ਘਰ ਦੇ।
ਨਾਲੋਂ ਘਟਿਆ ਜੀ ਜਿਸ ਤੱਕ ਮੈਨੂੰ ਲੱਗਦਾ। ਪਹਿਲਾਂ ਲੋਕ ਜਦੋਂ ਉੱਧਰ ਫੋਨ ਮੈਨੂੰ ਜ਼ਿਆਦਾ ਆਉਂਦੇ ਹੁੰਦੇ ਸੀਗੇ ਵੀ ਕੀ ਕਰੀਏ, ਆ ਜਾਈਏ, ਸਾਡਾ ਮੁੰਡਾ ਵੀ ਇਹ ਕਹਿੰਦਾ, ਜਾਂ ਕਜ਼ਨ ਦਾ ਆਪਦਾ ਹੀ ਫੋਨ ਆ ਜਾਣਾ ਵੀ ਮੈਂ ਆਉਣਾ ਬਾਈ ਦੱਸੋ ਕੀ ਕਰੀਏ। ਹੁਣ ਘਟ ਗਿਆ ਜੀ। ਅਤੇ ਬਾਕੀ ਮੈਂ ਤਾਂ ਵੈਸੇ ਹੀ ਇਹ ਕਹਿਣਾ ਨਾ ਜੀ ਵੀ ਸਟਰਗਲ ਆ, ਭਾਵੇਂ ਉੱਧਰ ਕਰ ਲਓ ਭਾਵੇਂ ਇੱਧਰ ਕਰ ਲਓ, ਸਟਰਗਲ ਤੁਹਾਡਾ ਰਹਿਣਾ ਹੀ ਹੈ। ਬਾ ਇੰਨਾ ਵੀ ਇੱਥੇ ਤੁਸੀਂ ਆਪਦੇ ਘਰਦਿਆਂ ਦੇ ਨਾਲ ਹੋ ਜੀ, ਤੁਹਾਡਾ ਜਿਹੜਾ ਬੇਸਿਕ ਨੀਡਸ ਆ ਉਹ ਇੱਥੇ ਪੂਰੀਆਂ ਹੋਈ ਜਾਣਗੀਆਂ। ਉੱਥੇ ਤੁਹਾਨੂੰ ਬੇਸਿਕ ਨੀਡਸ ਵਾਸਤੇ ਵੀ ਕੰਮ ਕਰਨਾ ਪੈਣਾ। ਤਾਂ ਮੇਨ ਤਾਂ ਇਹੀ ਹੈ ਜੀ, ਮੈਂ ਤਾਂ ਇਹੀ ਕਹਿਣਾ ਨਾ ਵੀ ਇਹ ਤਾਂ ਤੁਹਾਡੇ 'ਤੇ ਹੈ ਵੀ ਤੁਸੀਂ ਉੱਧਰ ਰਹਿ ਕੇ ਸਾਰਾ ਕੰਮ ਕਰਨਾ ਕਿ ਇੱਧਰ ਰਹਿ ਕੇ ਸਾਰਾ ਕੰਮ ਕਰਨਾ, ਆਪਦੇ ਘਰੇ ਰਹਿ ਕੇ ਕਰਨਾ। ਮੇਨ ਪੰਜਾਬ ਨੂੰ ਮੈਨੂੰ ਇਹ ਲੱਗਦਾ ਵੀ ਹੁਣ ਇਸ ਟਾਈਮ ਪੰਜਾਬ ਨੂੰ ਲੋੜ ਆ ਜੀ ਆਪਦੇ ਮੁੰਡੇ ਕੁੜੀਆਂ ਦੀ, ਵੀ ਪੰਜਾਬ ਨੂੰ ਸਾਂਭੋ ਇਸ ਟਾਈਮ ਆ ਕੇ। ਕੋਈ ਵੀ ਕਿਸ ਕਿਸੇ ਵੀ ਕਿਸਮ ਦਾ ਕੰਮ ਕਰੋ, ਏ ਬੀ ਸੀ ਡੀ, ਤੁਸੀਂ ਭਾਵੇਂ ਸ਼ਹਿਰ ਰਹੋ ਭਾਵੇਂ ਖੇਤੀਬਾੜੀ ਦਾ ਕੰਮ ਕਰੋ। ਬੜੇ ਮੁੰਡੇ ਆ ਜੀ ਅੱਜ ਕੱਲ੍ਹ ਜਿਨ੍ਹਾਂ ਦਾ ਮੇਨ ਫੋਕਸ ਹੀ ਖੇਤੀਬਾੜੀ ਪਾਸੇ ਹੋ ਰਿਹਾ, ਉਹ ਕਹਿੰਦੇ ਵੀ ਅਸੀਂ ਕਰਨਾ ਹੀ ਖੇਤੀਬਾੜੀ ਦਾ ਕੰਮ ਹੈ। ਵਧਿਆ ਜੀ ਪਿਛਲੇ ਪੰਜ ਚਾਰ ਸਾਲਾਂ ਤੋਂ, ਮੇਰੇ ਸਰਕਲ 'ਚ ਤਾਂ ਵਧਿਆ, ਬਾਹਲਾ ਤਾਂ ਆਪਾਂ ਕਹਿ ਨਹੀਂ ਸਕਦੇ ਕਿਸੇ ਦਾ, ਪਰ ਮੇਰੇ ਸਰਕਲ ਦੇ ਵਿੱਚ ਜਿੰਨੇ ਵੀ ਲੋਕ ਉਹਨਾਂ ਦਾ ਵਧਿਆ। ਖੇਤੀਬਾੜੀ ਦਾ ਕਹਿ ਲਓ ਜਾਂ ਖੇਤੀਬਾੜੀ ਨਾਲ ਜਿਹੜੇ ਸਹਾਇਕ ਧੰਦੇ ਆ ਉਹਨਾਂ ਨਾਲ ਡੇਅਰੀ ਫਾਰਮਿੰਗ ਦਾ ਰੁਝਾਨ ਵਧਿਆ ਜੀ, ਫਿਸ਼ਰੀ ਹੈ, ਤੇ ਵਧਿਆ ਹੈਗਾ ਕੰਮ। ਕਣਕ ਝੋਨੇ ਤੋਂ ਪਾਸੇ ਵੀ ਬਹੁਤ ਚੀਜ਼ਾਂ ਹੈਗੀਆਂ, ਜਿਵੇਂ ਤੁਸੀਂ ਮੰਨ ਲਓ ਸਬਜ਼ੀਆਂ ਹੈਗੀਆਂ ਜੀ, ਜਦੋਂ ਇਹ ਬਾਈ ਬਿਸਕਰਨ ਕਰੀ ਜਾਂਦੇ ਸਟ੍ਰਾਬੇਰੀ ਦੀ ਫਾਰਮਿੰਗ, ਇੱਥੇ ਨਾਲ ਹੀ ਪਿੰਡ ਕੌਣੀ ਸਾਡੇ ਡਰੈਗਨ ਫਰੂਟ ਹੋਈ ਜਾਂਦਾ, ਬਰਕੰਦੀ ਡਰੈਗਨ ਫਰੂਟ ਹੋਈ ਜਾਂਦਾ ਜੀ। ਆਪਸ਼ਨ ਤਾਂ ਬਣ ਹੀ ਜਾਣੇ ਆ, ਤੁਸੀਂ ਕਿਸੇ ਵੀ ਲਾਈਨ 'ਚ ਕੱਢ ਲਓ, ਇਹ ਤਾਂ ਹੈ ਹੀ ਨਹੀਂ ਵੀ ਕੋਈ ਇੱਕ ਆਪਸ਼ਨ ਹੀ ਹੈ। ਹੁਣ ਮੈਂ ਇਸ ਖੇਤੀਬਾੜੀ ਬਾਰੇ ਬਾਹਲਾ ਨਹੀਂ ਦੱਸ ਸਕਦਾ, ਪਰ ਮੈਂ ਇੰਨਾ ਕੁ ਦੱਸ ਸਕਦਾ ਵੀ ਹਰੇਕ ਲਾਈਨ ਦੇ ਵਿੱਚ ਆਪਸ਼ਨ ਤਾਂ ਹੁੰਦੇ ਹੀ ਹੁੰਦੇ ਆ ਜੀ। ਕਿਸੇ ਵੀ ਲਾਈਨ ਤੁਸੀਂ ਵੜ ਜਾਓ, ਇਹ ਨਹੀਂ ਤੁਸੀਂ ਕਹਿ ਸਕਦੇ ਵੀ ਯਾਰ ਮੇਰੇ ਕੋਲ ਤਾਂ ਆਪਸ਼ਨ ਹੀ ਹੈ ਨਹੀਂ, ਮੈਂ ਕੀ ਕਰਾਂ। ਉਹ ਤਾਂ ਭਾਲਣੇ ਪੈਣਗੇ ਜੀ। ਫਿਰ ਬਾਈ ਵਾਂਗੂ ਸਟ੍ਰਾਬੇਰੀ ਕੋਈ ਵੀ ਨਹੀਂ ਕਹਿੰਦਾ ਸੀ ਵੀ ਪੰਜਾਬ 'ਚ ਹੋ ਜਾਊਗੀ, ਉਹ ਬਾਈ ਨੇ ਕਰਤੀ ਜੀ, ਦਸ ਸਾਲ ਹੋ ਗਏ ਅੱਜ ਕਰੀ ਜਾਂਦੇ। ਉਹ ਤੁਸੀਂ ਵੈਸੇ ਲੇਡੀਜ਼ ਨੂੰ ਪੁੱਛੋਗੇ ਤਾਂ ਉਹਨਾਂ ਨੂੰ ਕੈਨੇਡਾ ਜ਼ਿਆਦਾ ਪਸੰਦ ਆਉਂਦਾ, ਕਿਉਂਕਿ ਉਹਨਾਂ ਨੂੰ ਇੰਡੀਪੈਂਡੈਂਸ, ਪੈਸੇ ਦੀ ਆਜ਼ਾਦੀ, ਸਭ ਕੁਝ ਜ਼ਿਆਦਾ ਮਿਲਦੀ ਹੈ। ਹਾਂ, ਪਰ ਪਹਿਲਾਂ ਜਦੋਂ ਅਸੀਂ ਡਿਸੀਜ਼ਨ ਲੈਣਾ ਸੀਗਾ ਵੀ ਹਾਂ ਅਸੀਂ ਵਾਪਸ, ਤਾਂ ਪਹਿਲਾਂ ਉਹਨਾਂ ਨੇ ਕਿਹਾ ਸੀ ਵੀ ਅਸੀਂ ਨਹੀਂ, ਹੁਣ ਨਹੀਂ ਆਪਾਂ ਰਹਿਣਾ, ਵੀ ਆਪਣੇ ਘਰ ਦੇ ਤੰਗ ਆ, ਤਾਂ ਫਿਰ ਆਪਾਂ ਇੱਥੇ ਰਹਿ ਕੇ ਵੀ ਕੀ ਕਰਾਂਗੇ। ਹਾਂ, ਜੇ ਵੈਸੇ ਉਹਨਾਂ ਨੂੰ ਤੁਸੀਂ ਪਰਸਨਲੀ ਓਪੀਨੀਅਨ ਪੁੱਛੋਗੇ ਤਾਂ ਉਹ ਕਹਿਣਗੇ ਵੀ ਹਾਂ ਮੈਨੂੰ ਕੈਨੇਡਾ ਪਸੰਦ ਸੀ ਇੰਡੀਆ ਨਾਲੋਂ ਕੰਪੈਰੀਟਿਵਲੀ। ਅਬ ਕਿਉਂ, ਉਹਦਾ ਰੀਜ਼ਨ ਵੀ ਇਹ ਹੈ ਜੀ, ਅਜੇ ਤੱਕ ਉਹਨਾਂ ਨੂੰ ਕੋਈ ਜਦੋਂ ਜਦੋਂ ਦਾ ਅਸੀਂ ਇੱਥੇ ਆਏ ਹਾਂ ਉਹ ਕਿਸੇ ਕੰਮ 'ਚ ਨਹੀਂ ਪੈ ਸਕੇ। ਉਹਨਾਂ ਦਾ ਮੇਨ ਇਹ ਸੀ ਵੀ ਮੈਂ ਘਰੇ ਨਹੀਂ ਬਹਿਣਾ, ਮੈਂ ਜੋਬ ਕਰੂੰਗੀ ਜਾਂ ਮੈਂ ਕੋਈ ਮੈਨੂੰ ਬਿਜ਼ਨਸ ਸਟਾਰਟ ਕਰਾਓ। ਅਤੇ ਮਤਲਬ ਉਹ ਤੋਂ ਬਾਅਦ ਮੇਰੇ ਬੇਟੀ ਹੋ ਗਈ ਜੀ, ਤਾਂ ਉਹ ਅਜੇ ਤੱਕ ਤਾਂ ਉਹਨਾਂ 'ਚ ਰੁੱਝੇ ਹੋਏ ਆ। ਪਰ ਹਾਂ ਮੇਰਾ ਹੈ ਵੀ ਮੈਂ ਘਰੇ ਨਹੀਂ ਬਿਠਾਉਣਾ ਉਹਨਾਂ ਨੂੰ, ਵੀ ਕੋਈ ਕੰਮ ਜਾਂ ਜੋਬ, ਜਿਵੇਂ ਉਹਨਾਂ ਨੇ ਪਹਿਲਾਂ ਵੀ ਸਟਾਰਟ ਕੀਤੀ ਸੀ, ਤਿਆਰੀ ਕੀਤੀ ਸੀ ਪੇਪਰਾਂ ਦੀ, ਤਾਂ ਉਹ ਚਲੋ ਉਹ ਤੋਂ ਬਾਅਦ ਨਹੀਂ ਟਾਈਮ ਲੱਗਿਆ ਜੀ, ਬੇਟੀ ਹੋ ਗਈ ਮੇਰੇ ਤਾਂ। ਪਰ ਹੈ ਮੇਰਾ ਦਿਮਾਗ 'ਚ ਵੀ ਉਹ ਉਹਨਾਂ ਨੂੰ ਕਰਾਵਾਂਗੇ, ਵੀ ਘਰੇ ਜੇ ਉਹਨਾਂ ਨੂੰ ਆਪ ਇੱਕ ਬੰਨ੍ਹ ਕੇ ਰੱਖਾਂਗੇ ਵੀ ਉੱਧਰੋਂ ਲਿਆ ਕੇ ਮੁੰਡੇ ਕੁੜੀਆਂ ਨੂੰ ਵੀ ਤੁਸੀਂ ਤਾਂ ਘਰੇ ਹੀ ਬੈਠਣਾ, ਉਹ ਫੇਰ ਨਹੀਂ ਰਹਿਣਗੇ ਜੀ। ਮੈਨੂੰ ਇਹ ਲੱਗਦਾ ਵੀ ਉਹ ਜਿਹੜੇ ਹੁਣ ਜਿਨ੍ਹਾਂ ਨੂੰ ਉੱਥੇ ਕੰਮ ਦੀ ਆਦਤ ਪੈ ਗਈ, ਆਪਦੇ ਪੈਸੇ ਦੀ ਆਦਤ ਪੈ ਗਈ, ਉਹ ਫਿਰ ਉਹਨਾਂ ਨੂੰ ਉਹ ਚੀਜ਼ ਦੇਣੀ ਪਊਗੀ ਆਪਾਂ ਨੂੰ। ਇੱਥੇ ਮੇਰੇ ਕੋਲ ਤੀਹ ਤੋਂ ਪੈਂਤੀ ਇੰਪਲੋਈਜ਼ ਕੰਮ ਕਰੀ ਜਾਂਦੇ ਜੀ, ਕੋਈ ਹਾਇਰ ਜੋਬਸ 'ਤੇ ਵੀ ਹੈਗੇ ਆ, ਮੈਨੇਜਰ ਸਬ ਮੈਨੇਜਰ ਦੀ ਜੋਬ 'ਤੇ, ਕੁਛ ਯੂਟੀ ਦੇ ਵੀ ਕਹਿ ਲਓ, ਯੂਟੀ 'ਚ ਵੀ ਹੈਗੇ ਆ, ਕਲੀਨਿੰਗ 'ਚ ਵੀ ਹੈਗੇ ਆ, ਮਿਡਲ ਵੀ ਹੈਗੇ ਜਿਹੜੇ। ਟੋਟਲ ਮੇਰੇ ਕੋਲ ਤੀਹ ਤੋਂ ਪੈਂਤੀ ਜਿਹੜੇ ਸਟਾਫ ਹੈਗਾ ਕੰਮ ਕਰੀ ਜਾਂਦਾ ਜੀ। ਅਤੇ ਸਭ ਦਾ ਰੁਜ਼ਗਾਰ ਚੱਲ ਰਿਹਾ ਜੀ ਨਾਲ ਸਾਡਾ, ਸਗੋਂ ਉਹ ਸਾਡਾ ਚਲਾ ਰਹੇ ਆ ਜੀ, ਅਸੀਂ ਉਹਨਾਂ ਦਾ ਚਲਾ ਰਹੇ ਹਾਂ, ਦੋਵੇਂ ਇੱਕ ਦੂਜੇ ਨਾਲ ਕਨੈਕਟਡ ਹੀ ਹੈ ਜੀ। ਅਤੇ ਮੈਨੂੰ ਕ੍ਰਿਕਟ ਦਾ ਬੜਾ ਸ਼ੌਂਕ ਹੁੰਦਾ ਸੀ ਖੇਡਣ ਦਾ ਜੀ, ਉਹ ਮੇਰਾ ਸਰਕਲ ਸੀਗਾ, ਤਾਂ ਉਹ ਮੁੰਡੇ ਪੁੱਛਦੇ ਰਹਿੰਦੇ ਸੀਗੇ। ਹੁਣ ਤਾਂ ਚਲੋ ਮੈਂ ਸ਼ਹਿਰ ਮੂਵ ਹੋ ਗਿਆ ਜੀ, ਪਹਿਲਾਂ ਮੈਂ ਪਿੰਡ ਹੀ ਰਹਿੰਦਾ ਸੀ। ਤਾਂ ਪੁੱਛਦੇ ਰਹਿੰਦੇ ਸੀ ਵੀ ਕੀ ਕਰੀਏ, ਬਾਹਰ ਜਾਈਏ ਨਾ ਜਾਈਏ। ਆਪਾਂ ਆਪਦਾ ਓਪੀਨੀਅਨ ਦੇ ਦਈਦਾ ਜੀ ਅਗਲੇ ਦੇ, ਬਾਕੀ ਤਾਂ ਮਰਜ਼ੀ ਹੈ, ਕਿਸੇ ਨੂੰ ਆਪਾਂ ਇਹ ਤਾਂ ਕਹਿ ਹੀ ਨਹੀਂ ਸਕਦੇ ਵੀ ਤੂੰ ਭਾਈ ਨਾ ਜਾ। ਆਪਾਂ ਆਪਦਾ ਓਪੀਨੀਅਨ ਜ਼ਰੂਰ ਦੇ ਦਈਦਾ ਸੀ ਵੀ ਆਹ ਭਾਈ ਆਹ ਚੀਜ਼ ਆ, ਤੂੰ ਬਾਕੀ ਤੂੰ ਦੇਖ ਲੈ ਅੱਗੇ ਕਿਵੇਂ ਕਰਨਾ। ਤੁਹਾਨੂੰ ਮਿਲੂਗਾ ਹੀ ਮਿਲੂਗਾ ਜੀ, ਭਾਵੇਂ ਤੁਸੀਂ ਔਖੇ ਵੀ ਹੋ, ਕੰਮ ਵੀ ਤੁਹਾਡਾ ਔਖਾ, ਭਾਵੇਂ ਤੁਸੀਂ ਪਕਾਈ ਵੀ ਤੁਹਾਡੀ ਜ਼ਿਆਦਾ ਹੋ ਰਹੀ ਹੈ, ਭਾਵੇਂ ਤੁਹਾਨੂੰ ਸ਼ਿਫਟ ਵੀ ਲੰਮੀ ਲਾਉਣੀ ਪੈ ਰਹੀ ਆ, ਪਰ ਉਹ ਇੱਕ ਸਕੂਨ ਹੁੰਦਾ ਜੀ ਆਪਦੇ ਘਰੇ ਆ ਕੇ, ਆਪਦੇ ਮਾਂ ਪਿਓ ਦੇ ਕੋਲੇ ਆ ਕੇ। ਹੁਣ ਜਦੋਂ ਮੈਂ ਦੂਰ ਬੈਠਾ ਹੁੰਦਾ ਤਾਂ ਮੈਨੂੰ ਇਹ ਫਿਕਰ ਲੱਗਿਆ ਰਹਿੰਦਾ ਸੀ ਵੀ ਸ਼ਾਇਦ ਮੇਰੇ ਤੋਂ ਪਿੱਛੋਂ ਨਾ ਕੁਛ ਉਹਨਾਂ ਨੂੰ ਹੋ ਜੇ। ਤਾਂ ਫਿਰ ਹੁਣ ਆਪਦੇ ਕੋਲੇ ਆ ਤਾਂ ਮੈਂ ਆਪਦੇ ਹਿਸਾਬ ਨਾਲ ਉਹਨਾਂ ਦਾ ਧਿਆਨ ਰੱਖ ਲੈਂਦਾ ਜੀ, ਹੈ ਨਾ। ਉਹ ਭਾਵੇਂ ਬਹੁਤ ਇਹਨਾਂ ਨੇ ਕੀਤਾ, ਮੇਰੇ ਜੀਜਾ ਜੀ ਨੇ, ਮੇਰੀਆਂ ਭੈਣਾਂ ਨੇ, ਉਹਨਾਂ ਨੇ ਬਹੁਤ ਸਾਂਭਿਆ ਉਹਨਾਂ ਨੂੰ ਮਗਰੋਂ, ਅਤੇ ਪਰ ਜਦੋਂ ਬੰਦਾ ਕੋਲੇ ਨਾ ਹੋਵੇ ਫਿਰ ਉਹਨੂੰ ਇਹੀ ਲੱਗਦਾ ਰਹਿੰਦਾ ਵੀ ਯਾਰ ਮੇਰੇ ਤੋਂ ਪਿੱਛੋਂ ਨਾ ਕੁਛ ਉਹਨਾਂ ਨੂੰ ਹੋ ਜੇ। ਤਾਂ ਹੁਣ ਜੇ ਕੋਲੇ ਆ ਗਏ ਤਾਂ ਹੁਣ ਇਸ ਇੱਕ ਸਕੂਨ ਜਿਹਾ ਹੈਗਾ ਵੀ ਚਲੋ ਆਪਦੇ ਕੋਲੇ। ਕੀ ਇਹ ਜੀ ਨਵਾਂ ਕੰਮ ਸਟਾਰਟ ਕੀਤਾ, ਹੌਲੀ ਹੌਲੀ ਬਿਲਡਅਪ ਹੁੰਦਾ। ਸਾਡੇ ਏਰੀਏ ਦੇ ਲੋਕ ਆ, ਸਾਡੇ ਜਿਹੜੇ ਸ਼ਹਿਰ ਦੇ ਲੋਕ ਆ, ਉਹਨਾਂ ਨੂੰ ਮੇਰੀ ਬੇਨਤੀ ਹੈ ਵੀ ਜ਼ਰੂਰ ਆ ਕੇ ਸਾਨੂੰ ਦੱਸੋ, ਸਾਡਾ ਖਾਣਾ ਦੱਸੋ। ਅਸੀਂ ਬਹੁਤ ਟਰਾਈ ਕਰਦੇ ਹਾਂ ਵੀ ਸ਼ੁੱਧ, ਜਿਵੇਂ ਮੈਂ ਬਾਹਰ ਦੇਖਿਆ, ਬਾਹਰ ਬਹੁਤ ਟਰਾਈ ਕਰਦੇ ਲੋਕ ਵੀ ਖਾਣਾ ਸ਼ੁੱਧ ਹੋਵੇ, ਅਤੇ ਇੱਧਰ ਵੀ ਮੇਰਾ ਇਹੀ ਟਰਾਈ ਰਹਿੰਦਾ ਵੀ ਯਾਰ ਖਾਣਾ ਚੰਗਾ ਹੋਵੇ, ਕੋਈ ਸਬਜ਼ੀ ਨਾ ਮਾੜੀ ਵਿੱਚ ਜਾਵੇ, ਕੋਈ ਦੁੱਧ ਘਿਓ ਮੱਖਣੀ ਜਿਹੜੀ ਉਹ ਨਾ ਮਾੜੀ ਜਾਵੇ। ਅਤੇ ਅਸੀਂ ਬਹੁਤ ਟਰਾਈ ਕਰ ਰਹੇ ਹਾਂ, ਅਤੇ ਇੱਕ ਮੌਕਾ ਜ਼ਰੂਰ ਦਿਓ, ਆਓ ਸਾਨੂੰ ਦੱਸੋ, ਜੇ ਮਾੜਾ ਲੱਗਦਾ ਫਿਰ ਵੀ ਸਾਨੂੰ ਦੱਸੋ, ਅਸੀਂ ਉਹ 'ਚ ਸੁਧਾਰ ਕਰਾਂਗੇ ਜੀ। ਅਸੀਂ ਤਾਂ ਖੁੱਲ੍ਹਾ ਓਪੀਨੀਅਨ ਦਿੰਦੇ ਲੋਕਾਂ ਨੂੰ ਜੀ ਵੀ ਸਾਨੂੰ ਦੱਸੋ, ਰਿਵਿਊ ਕਾਰਡ ਦਿੰਦੇ ਹਾਂ ਵੀ ਸਾਨੂੰ ਭਰ ਕੇ ਦੱਸੋ ਵੀ ਸਾਡਾ ਜੇ ਮਾੜਾ ਤਾਂ ਤੁਹਾਨੂੰ ਮਾੜਾ ਕਹੋ ਪਲੀਜ਼, ਉਹਨੂੰ ਫੇਕ ਨਾ ਕਹੋ ਸਾਨੂੰ ਵੀ ਚੰਗਾ ਊਂ ਹੀ ਨਾ ਕਹਿ ਦਿਓ ਵੀ ਸਾਨੂੰ ਤੁਸੀਂ ਜਾਣਦੇ ਹੋ, ਚੰਗਾ ਕਹਿ ਦਿਓ। ਹਾਂ, ਪਰ ਮੌਕਾ ਜ਼ਰੂਰ ਦਿਓ। ਸਾਡਾ ਜਿਹੜਾ ਇਹ ਹੈਗਾ, ਮੈਂ ਦੁਬਾਰਾ ਦੱਸ ਦਿੰਦਾ ਵੀ Central Plaza, Kotkapura Bathinda bypass road, Shri Muktsar Sahib 'ਤੇ ਜੀ। ਧੰਨਵਾਦ।